ਪਹਿਲਾ ਉਪਦੇਸ਼ ਸਤਨਾਮ ਦਾ ਦੁਨੀ ਚੰਦ ਨੂੰ ਇਤਿਹਾਸ ਵਿੱਚ ਦਿੱਤਾ ਹੈ। ਦੂਸਰਾ ਉਪਦੇਸ਼ ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਜਦੋਂ ਪਿਤਾ ਕਾਲੂ ਜੀ ਤੇ ਮਾਤਾ ਤ੍ਰਿਪਤਾ ਜੀ ਅਕਾਲ ਚਲਾਣਾ ਕਰਦੇ ਆ, ਉਸ ਸਮੇਂ ਦਿੱਤਾ। ਉਦੋਂ ਕੀ ਕਿਹਾ? ਉਦੋਂ ਕਵੀ ਰਾਜ ਜੀ ਲਿਖਦੇ ਨੇ, ਸਤਿਗੁਰਾਂ ਨੇ ਕਿਹਾ ਸੀ ਕਿ ਸਤਨਾਮ ਦਾ ਸਿਮਰਨ ਕਰੋ, ਬਾਣੀ ਪੜੋ, ਸਤ ਸੰਗਤ ਮੈਂ ਸ਼ਰਧਾ ਧਰਨੰ, ਸਤਨਾਮ ਕੋ ਸਿਮਰਨ ਕਰਨੰ। ਕਵੀਰਾਜ ਸ਼ਬਦਾਂ ਤੇ ਧਿਆਨ ਦਿਵੋ ਜੀ। ਕਹਿੰਦੇ ਆ ਕਿ ਸਤਨਾਮ ਦਾ ਸਿਮਰਨ ਕਰਨਾ ਹੈ। ਕਵੀਰਾਜ ਕਹਿੰਦੇ, ਸਤ ਸੰਗਤ ਮੈਂ ਸ਼ਰਧਾ ਧਰਨੰ, ਸਤਨਾਮ ਕੋ ਸਿਮਰਨ ਕਰਨੰ, ਪੂਰਨ ਲਖੋ ਪਰਮੇਸ਼ਰ ਏਕੂ, ਮਨ ਤੇ ਕਲਮਲ ਹੋਤ ਅਨੇਕੂ। ਕਹਿੰਦੇ ਤੁਹਾਡੇ ਮਨ ਦੇ ਅਨੇਕਾਂ ਪਾਪ ਕੱਟੇ ਜਾਣਗੇ ਜਦੋਂ ਤੁਸੀਂ ਬਹਿ ਕੇ ਜਪੋਗੇ ਸਤਨਾਮ ਸ੍ਰੀ ਵਾਹਿਗੁਰੂ, ਜਦੋਂ ਤੁਸੀਂ ਜਪੋਗੇ ਸਤਨਾਮ ਸ੍ਰੀ ਵਾਹਿਗੁਰੂ। ਸਤਿਗੁਰੂ ਜੀ ਕਹਿੰਦੇ।